ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਹਾਂਜੀ, ਜਿਹੜੀ ਬਾਬਾ ਜੀ ਦੀ ਜਿਹੜੀ ਸਾਲਾਨਾ ਬਰਸੀ, ਜਿਹੜੀ ਪ੍ਰੋਗਰਾਮ ਤੁਸੀਂ ਉਹ ਅ, ਕਰ ਰਹੇ ਹੋ, ਕੀ ਸਾਰਾ ਪ੍ਰੋਗਰਾਮ, ਉਹਦੇ ਬਾਰੇ ਥੋੜੀ ਜਾਣਕਾਰੀ ਦਿਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਧਰ ਦੇਖ ਕੇ।
ਸਮੂਹ ਨਗਰ ਦੀਆਂ, ਇਲਾਕੇ ਦੀਆਂ ਔਰ ਦੇਸ਼ ਵਿਦੇਸ਼ ਵਿੱਚ ਵਸਦੇ ਐਨ ਆਰ ਆਈ ਵੀਰ ਭੈਣ ਭਰਾ ਸਾਰਿਆਂ ਨੂੰ ਗੁਰਫਤਿਹ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾਣੀਆਂ ਕਹਾਣੀਆਂ ਪੁੱਤ ਸਪੁੱਤ ਕਰੇਂਦੇ ਮਾਂ ਬਾਪ ਅਨੁਸਾਰ ਨਗਰ ਦੇ ਬਾਨੀ ਮਹਾਂਪੁਰਖ ਸੰਤ ਬਾਬਾ ਦਲੀਪ ਸਿੰਘ ਜੀ, ਜਿਨ੍ਹਾਂ ਦੀ ਦੋ ਸੌ ਇਕਤਾਲੀਵੀਂ ਸਾਲਾਨਾ ਬਰਸੀ ਸਮੂਹ ਗੁਰਦੁਆਰਾ ਸਾਹਿਬ ਦੀ ਪ੍ਰਬੰਧਕ ਕਮੇਟੀ, ਸਮੂਹ ਨਗਰ ਦੀ ਸਾਧ ਸੰਗਤ, ਇਲਾਕੇ ਦੀਆਂ ਸੰਗਤਾਂ ਵੱਲੋਂ ਬਹੁਤ ਹੀ ਸ਼ਰਧਾ, ਭਾਵਨਾ, ਉਤਸ਼ਾਹ ਦੇ ਨਾਲ ਅਸੀਂ ਸਾਰੇ ਮਨਾਉਣ ਜਾ ਰਹੇ ਹਾਂ। ਉਸ ਸੰਦਰਭ ਦੇ ਅੰਦਰ ਬਾਰਾਂ ਫਰਵਰੀ ਸੰਕਰਾਂਤ ਵਾਲੇ ਦਿਨ ਤੋਂ ਅਖੰਡ ਪਾਠ ਸਾਹਿਬਾਂ ਦੀ ਲੜੀ ਦਾ ਪ੍ਰਵਾਹ ਚੱਲਿਆ, ਜਿਸ ਦੇ ਲੜੀ ਦੇ ਜਿਹੜੇ ਚੌਦਾਂ ਤਰੀਕ ਨੂੰ ਜਿਹੜੇ ਭੋਗ ਪੈਣਗੇ। ਇਸ ਸੰਬੰਧ ਅੰਦਰ ਮਹਾਂਪੁਰਖਾਂ ਦੇ ਜੀਵਨ ਬਾਰੇ ਜਿੱਥੇ ਜਿੱਥੇ ਵੀ ਲੋਕ ਵੱਸਦੇ, ਮਹਾਂਪੁਰਖਾਂ ਦਾ ਕੋਈ ਜਨ ਵੱਸਦਾ, ਬਹੁਤ ਉਹਨਾਂ ਨੂੰ ਗਿਆਨ ਹੈ ਇਸ ਬਾਰੇ ਕਿ ਮਹਾਂਪੁਰਖਾਂ ਦੇ ਇਹ ਉਹ ਤਪ ਸਥਾਨ ਹੈ ਜਿੱਥੇ ਕੇਵਲ ਤੇ ਕੇਵਲ ਗੁਰੂ ਗ੍ਰੰਥ ਸਾਹਿਬ ਮਹਾਰਾਜ ਬਾਣੀ ਦਾ ਪ੍ਰਵਾਹ, ਗੁਰੂ ਮਹਾਂਪੁਰਖ ਸਾਡੇ ਆਪ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਲੜ ਲਾ ਕੇ ਸਾਨੂੰ ਗਏ। ਉਹਨਾਂ ਦੇ ਸੰਬੰਧ ਅੰਦਰ ਜਿੱਥੇ ਅੱਜ ਤੇਰਾਂ ਤਰੀਕ ਨੂੰ ਅੰਮ੍ਰਿਤ ਸੰਚਾਰ ਵਡਮੁੱਲੀ ਜਿਹੜੀ ਉਸ ਅਕਾਲ ਪੁਰਖ ਦੀ ਦਾਤ ਹੈ, ਸਾਹਿਬੇ ਕਮਾਲ ਦੀ ਬਖਸ਼ਿਸ਼ ਕੀਤੀ ਹੋਈ ਉਹ ਦਾਤ ਹੈ, ਉਹ ਪੰਜ ਪਿਆਰਿਆਂ ਵੱਲੋਂ ਇਹ ਸਭ ਤੋਂ ਪਹਿਲੇ ਜਿਹੜੀ ਹੈ ਉਹ ਦਾਤ ਦਿੱਤੀ ਜਾਏਗੀ, ਅੰਮ੍ਰਿਤ ਸੰਚਾਰ ਜਿਹੜਾ ਅੱਜ ਹੋਏਗਾ। ਉਸ ਤੋਂ ਬਾਅਦ ਸ਼ਾਮ ਨੂੰ ਤੇਰਾਂ ਤਰੀਕ ਜਿਹੜਾ ਅੱਜ ਦੇ ਦਿਨ ਸ਼ਾਮੀ ਲਗਾਤਾਰ ਸੱਤ ਵਜੇ ਤੋਂ ਲੈ ਕੇ ਸਾਢੇ ਗਿਆਰਾਂ ਵਜੇ ਤੱਕ ਜਿਹੜਾ ਹੈ ਉਹ ਮਹਾਨ ਗੁਰਮਤਿ ਵਿਚਾਰ ਸਮਾਗਮ ਹੋਏਗਾ, ਜਿਸ ਵਿੱਚ ਸਿੱਖ ਪੰਥ ਦੇ ਮਹਾਨ ਜਥੇ ਸਿੰਘ ਸਾਹਿਬ ਗਿਆਨੀ ਭੁਪਿੰਦਰ ਸਿੰਘ ਜੀ ਬਾਜ, ਸੰਤ ਬਾਬਾ ਲਹਿਣਾ ਸਿੰਘ ਜੀ ਦਮਦਮੀ ਟਕਸਾਲ, ਸੰਤ ਬਾਬਾ ਕਰਮ ਸਿੰਘ ਜੀ ਹੋਤੀ ਮਰਦਾਨ ਦੇ ਡੇਰੇ ਤੋਂ ਤੇ ਹੋਰ ਚੰਗੇ ਸੰਤ ਜਨ ਮਹਾਂਪੁਰਖਾਂ ਦੇ ਪਾਵਨ ਸਥਾਨ ਤੇ ਪੁੱਜ ਕੇ ਮਹਾਂਪੁਰਖਾਂ ਦੇ ਚਰਨਾਂ ਦੇ ਨਾਲ ਸਾਨੂੰ ਜੋੜਨਗੇ, ਨਾਲ ਹੀ ਗੁਰਬਾਣੀ ਗਾਇਨ ਕਰਕੇ, ਕਥਾ ਕਹਾਣੀਆਂ ਕਰਕੇ ਸਾਨੂੰ ਆਪਣੇ ਜੀਵਨ ਦੇ ਵਿੱਚ ਫਲਸਫਾ ਸਮਝਾਉਣ ਦੀ ਕੋਸ਼ਿਸ਼ ਕਰਨਗੇ। ਚੌਦਾਂ ਤਰੀਕ ਨੂੰ ਸਵੇਰੇ ਅੰਮ੍ਰਿਤ ਵੇਲੇ ਤੋਂ ਜਿੱਥੇ ਸੰਕਰਾਂਤ ਦਾ ਦਿਹਾੜਾ ਹੈ, ਉੱਥੇ ਉਚੇਚੇ ਤੌਰ ਤੇ ਢਾਡੀ ਜਨ ਪੁੱਜ ਕੇ ਉਸ ਸਮਾਗਮ ਦੇ ਵਿੱਚ ਢਾਡੀ ਵਾਰਾਂ ਰਾਹੀਂ ਗੁਰ ਇਤਿਹਾਸ ਸਰਵਣ ਕਰਾਉਣਗੇ। ਸ਼ਾਮੀ ਛੇ ਕੁ ਵਜੇ ਜਿਹੜੇ ਲੜੀ ਦੇ ਭੋਗ ਪੈਣਗੇ। ਉਪਰੰਤ ਬਹੁਤ ਸਿੱਖ ਪੰਥ ਦੇ ਮਹਾਨ ਜਿਹੜੇ ਆਪਣੇ ਅਕਾਲ ਪੁਰਖ ਕੀ ਫੌਜ, ਸਿੱਖ ਵਿਜ਼ੂਅਲ ਸੁਸਾਇਟੀ ਅਕਾਲ ਪੁਰਖ ਕੀ ਫੌਜ, ਉਹਨਾਂ ਕਰਨੈਲ ਸਿੰਘ ਜੀ ਸਭਰਾਵਾਂ ਦੇ ਜਥੇ ਵੱਲੋਂ ਹਰ ਸਾਲ ਦੀ ਤਰ੍ਹਾਂ ਧਾਰਮਿਕ ਤੇ ਸਮਾਜਿਕ ਨਾਟਕ ਜਿਹੜੇ ਹੈ ਉਹ ਖੇਡੇ ਜਾਣੇ ਹੈ।
ਪੰਦਰਾਂ ਤਰੀਕ ਨੂੰ ਆਪਾਂ ਨਰੋਲ ਜਿਹੜਾ ਹੈ ਅੰਮ੍ਰਿਤ ਵੇਲੇ ਤੋਂ ਆਸਾ ਦੀ ਵਾਰ ਤੋਂ ਬਾਅਦ ਸਾਰਾ ਦਿਨ ਜਿਹੜਾ ਤਕਰੀਬਨ ਸਾਢੇ ਚਾਰ ਵਜੇ ਤੱਕ ਜਿਹੜਾ ਹੈ ਇਹ ਕੀਰਤਨ ਦਰਬਾਰ ਹੋਏਗਾ, ਜਿਸ ਵਿੱਚ ਸਿੱਖ ਪੰਥ ਦੇ ਮਹਾਨ ਜਥੇ ਰਾਗੀ ਜਨ ਜਿਹੜੇ ਆ ਉਚੇਚੇ ਤੌਰ ਤੇ ਪੁੱਜ ਕੇ ਮਹਾਂਪੁਰਖਾਂ ਨੂੰ ਸ਼ਰਧਾ ਦੇ ਫੁੱਲ ਭੇਟ ਗੁਰਬਾਣੀ ਰਾਹੀਂ ਕਰਨਗੇ, ਸਾਨੂੰ ਜ਼ਿੰਦਗੀ ਦਾ ਸਿਧਾਂਤ ਸਮਝਾਉਣ ਦੀ ਕੋਸ਼ਿਸ਼ ਕਰਨਗੇ, ਜਿਸ ਵਿੱਚ ਸਿੱਖ ਪੰਥ ਦੇ ਮਹਾਨ ਸਿੰਘ ਸਾਹਿਬ ਗਿਆਨੀ ਗੁਰਮਿੰਦਰ ਸਿੰਘ ਜੀ ਸ੍ਰੀ ਦਰਬਾਰ ਸਾਹਿਬ, ਭਾਈ ਸਰੂਪ ਸਿੰਘ ਜੀ ਸ੍ਰੀ ਦਰਬਾਰ ਸਾਹਿਬ, ਭਾਈ ਸਿਮਰਪ੍ਰੀਤ ਸਿੰਘ ਜੀ ਹਜ਼ੂਰੀ ਰਾਗੀ ਸ੍ਰੀ ਦਰਬਾਰ ਸਾਹਿਬ ਉਚੇਚੇ ਤੌਰ ਤੇ ਪੁੱਜ ਕੇ ਜਿਹੜਾ ਸੰਗਤਾਂ ਨੂੰ ਗੁਰਬਾਣੀ ਦੇ ਨਾਲ ਨਿਹਾਲ ਕਰਨਗੇ। ਸੋ ਸਾਰੀਆਂ ਸੰਗਤਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ, ਵੱਧ ਤੋਂ ਵੱਧ ਆਪਣੀ ਹਾਜ਼ਰੀ ਭਰ ਕੇ ਮਹਾਂਪੁਰਖਾਂ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਬਾਣੀ ਦੇ ਨਾਲ ਜਿਸ ਨਾਲ ਸਾਨੂੰ ਮਹਾਂਪੁਰਖ ਜੋੜ ਕੇ ਗਏ ਹੈ, ਉਸ ਦੇ ਫਲਸਫੇ ਨੂੰ ਸਮਝਣ ਦੀ ਕੋਸ਼ਿਸ਼ ਕਰੀਏ ਜੀ। ਵਾਹਿਗੁਰੂ।